ਸਰਕਾਰ ਵੱਲੋਂ ਚਲਾਏ ਜਾ ਰਹੇ ਨੈਸ਼ਨਲ ਪ੍ਰੋਗਰਾਮ ਮੁਹਿੰਮ ਤਹਿਤ ਨਕੋਦਰ ਦੇ ਗੁਰੂ ਨਾਨਕ ਨੈਸ਼ਨਲ ਪਬਲਿਕ ਸਕੂਲ ਵਿਖੇ ਬੱਚਿਆਂ ਦਾ ਅੱਖਾਂ ਦੀ ਰੋਸ਼ਨੀ ਦਾ ਸਕ੍ਰੀਨ ਟੈਸਟ ਚੈੱਕ ਕੈਂਪ ਲਗਾਇਆ ਗਿਆ, ਜਿਸ ਵਿੱਚ 60 ਬੱਚਿਆਂ ਵਿੱਚੋਂ 21 ਬੱਚਿਆਂ ਦੀਆਂ ਅੱਖਾਂ ਦੀ ਰੋਸ਼ਨੀ ਘੱਟ ਦੇਖਣ ਨੂੰ ਮਿਲੀ ਅਤੇ ਇਸ ਦੇ ਸਬੰਧ ਵਿੱਚ ਸਿਵਲ ਹਸਪਤਾਲ ਦੇ ਵਿਸ਼ੇਸ਼ ਤੌਰ ਤੇ ਡਾਕਟਰ ਇੰਦਰਜੀਤ ਕੌਰ ਅਤੇ ਉਹਨਾਂ ਦੀ ਟੀਮ ਵੱਲੋਂ ਇਹਨਾਂ ਬੱਚਿਆਂ ਦੇ ਰੋਸ਼ਨੀ ਅੱਖਾਂ ਦੀ ਨੂੰ ਲੈ ਕੇ ਕਿਹਾ ਗਿਆ ਕਿ ਇਹ ਸਾਰਾ ਅਸਰ ਮੋਬਾਈਲ ਦੇਖਣ ਕਾਰਨ ਮਿਲ ਰਿਹਾ ਹੈ। ਅਤੇ ਉੱਥੇ ਹੀ ਸਕੂਲ ਦੀ ਪ੍ਰਿੰਸੀਪਲ ਸੁਦੇਸ਼ ਕੁਮਾਰੀ ਨੇ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਬੱਚਿਆਂ ਦੇ ਮਾਪੇ ਨੂੰ ਵੀ ਅਪੀਲ ਕੀਤੀ ਕਿ ਬੱਚੇ ਜਿਹੜੇ ਹਨ ਉਹਨਾਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤਾਂ ਕਿ ਬੱਚੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਸਕਣ, ਕਿਉਂਕਿ ਲਗਾਤਾਰ ਦੇਖਣ ਵਿੱਚ ਆ ਰਿਹਾ ਹੈ ਕਿ ਮੋਬਾਈਲਾਂ ਕਾਰਨ ਬੱਚਿਆਂ ਦੀ ਰੋਸ਼ਨੀ ਅੱਖਾਂ ਦੀ ਜੋ ਦਿਨੋਂ ਦਿਨ ਘਟਦੀ ਜਾ ਰਹੀ ਹੈ।
ਹਾਂਜੀ ਮੈਮ, ਅੱਜ ਜਿਹੜਾ ਸਕੂਲਾਂ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਪੰਜਾਬ ਸਰਕਾਰ ਵੱਲੋਂ ਇਹ ਸ਼ੁਰੂਆਤ ਕੀਤੀ ਗਈ?
ਹਾਂਜੀ ਜੀ, ਨੈਸ਼ਨਲ ਪ੍ਰੋਗਰਾਮ ਹੈਗਾ ਇਹ, ਠੀਕ ਹੈ, ਸ਼ੁਰੂਆਤ ਕੀਤੀ ਗਈ ਹੈ।
ਕੀ ਪ੍ਰੋਗਰਾਮ ਹੈ ਇਹ?
ਬੱਚਿਆਂ ਦੀ ਸਕਰੀਨਿੰਗ ਕਰਨੀ ਆ, ਜਿਨ੍ਹਾਂ ਦੀ ਵਿਜ਼ਨ ਡਿਫੈਕਟ ਆ, ਹਾਂਜੀ, ਉਹਨਾਂ ਨੂੰ ਫਿਰ ਐਨਕਾਂ ਦਿੱਤੀਆਂ ਜਾਣਗੀਆਂ ਸਰਕਾਰ ਵੱਲੋਂ ਫ੍ਰੀ।
ਅੱਜ ਕਿਹੜੇ ਸਕੂਲ ਦੇ ਵਿੱਚ ਪਹੁੰਚੇ ਹੋ?
ਗੁਰੂ ਨਾਨਕ ਨੈਸ਼ਨਲ ਸਕੂਲ ਚ ਪਹੁੰਚੇ ਸੀ ਨਕੋਦਰ ਵਿੱਚ।
ਕਿੰਨੇ ਬੱਚਿਆਂ ਦੀ ਸਕਰੀਨਿੰਗ?
ਫਿਲਹਾਲ 60 ਦੀ ਕੀਤੀ ਹੈ, ਹੱਲੇ ਅਸੀਂ ਹੋਰ ਵੀ ਕਰਾਂਗੇ ਤੇ ਉਹਨਾਂ ਵਿੱਚ 21 ਬੱਚਿਆਂ ਦੀ ਨਜ਼ਰ ਸਾਨੂੰ ਘੱਟ ਲੱਗੀ ਹੈ ਕਿ ਘੱਟ ਹੈਗੀ ਉਹਨਾਂ ਦੀ ਨਜ਼ਰ।
ਕਾਰਨ ਕੀ ਲੱਗਦਾ ਜਿਹੜਾ ਇੰਨੀ ਆਈਸ ਜਿਹੜੀ ਇਹਨਾਂ ਦੀ ਨੈਗੇਟਿਵ ਆ ਰਹੀ ਹੈ?
ਜੇ ਕਾਰਨ ਸਭ ਤੋਂ ਵੱਡਾ ਅੱਜ ਕੱਲ੍ਹ ਫੋਨ ਹੈ ਜੀ, ਅੱਜ ਕੱਲ੍ਹ ਡਿਜੀਟਲ ਆ, ਜਿੰਨਾ ਬੱਚਾ ਨੀਅਰ ਵਿਜ਼ਨ ਦਾ ਕੰਮ ਕਰਨਗੇ ਓਨਾ ਹੀ ਉਹਨਾਂ ਨੂੰ ਨਜ਼ਰ ਦੀ ਐਨਕ ਲੱਗੇਗੀ। ਅੱਜ ਕੱਲ੍ਹ ਬੱਚੇ ਫੋਨ, ਸਟੱਡੀ ਦਾ ਵੀ ਚਲੋ ਫੋਨ ਤੇ ਕਰਨੀ ਪੈਂਦੀ ਹੈ, ਉੱਦਾਂ ਵੀ ਅੱਜ ਕੱਲ੍ਹ ਬੱਚੇ ਫੋਨ ਬਹੁਤ ਚਲਾ ਰਹੇ, ਮੇਨ ਕਾਰਨ ਤਾਂ ਫੋਨ ਹੀ ਹੈ ਅੱਜ ਕੱਲ੍ਹ ਬੱਚਿਆਂ ਦਾ। ਟੀਵੀ ਦੇਖ
ਕੀ ਬੱਚਿਆਂ ਨੂੰ ਅਪੀਲ ਕਰਨਾ ਚਾਹੋਗੇ?
ਇਹੀ ਕਿ ਜਿੰਨਾ ਜਿੰਨਾ ਘੱਟ ਤੋਂ ਘੱਟ ਹੋ ਸਕੇ ਫੋਨ ਘੱਟ ਯੂਜ਼ ਕਰੋ, ਨੀਅਰ ਵਰਕ ਜਿੰਨਾ ਘੱਟ ਹੋ ਸਕੇ ਓਨਾ ਕਰੋ, ਤਾਂ ਕਿ ਉਹਨਾਂ ਨੂੰ ਨੰਬਰ ਨਾ ਲੱਗ ਸਕੇ।
ਕਿਹੜੀ ਕਿਹੜੀ ਬਿਮਾਰੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ?
ਜ਼ਿਆਦਾਤਰ ਜੇ ਅੱਖਾਂ ਦੀ ਗੱਲ ਕਰੀਏ ਤੇ ਜ਼ਿਆਦਾਤਰ ਤਾਂ ਬੱਚੇ ਦੀ ਨਜ਼ਰ ਹੀ ਘੱਟ ਹੁੰਦੀ ਹੈ। ਅੱਜ ਕੱਲ੍ਹ ਛੋਟੇ ਬੱਚਿਆਂ ਦੀ ਵੀ ਅੱਜ ਕੱਲ੍ਹ ਬਹੁਤ ਘੱਟ ਹੁੰਦੀ ਹੈ। ਜ਼ਿਆਦਾਤਰ ਤਾਂ ਨਜ਼ਰ ਦੀ ਹੀ, ਜੇ ਅੱਖਾਂ ਦੀ ਗੱਲ ਕਰੀਏ, ਨਜ਼ਰ ਦੀ ਹੀ ਘੱਟ ਹੁੰਦੀ ਹੈ।
ਆਈਫੋਨ ਦੇ ਨਾਲ ਕਿੰਨਾ ਇਫੈਕਟ ਹੋ ਰਿਹਾ?
ਫੋਨ ਦੇ ਨਾਲ ਤੇ ਕਾਫੀ ਹੋ ਰਿਹਾ, ਕਿਉਂਕਿ ਬੱਚੇ ਥੋੜਾ ਸਟੱਡੀ ਵੀ ਕਰਦੇ ਆ। ਬੱਚਿਆਂ ਦੇ ਕੀ ਹੁੰਦਾ, ਜਿੰਨਾ ਦੇਰ ਤੱਕ ਨੀਅਰ ਵਿਜ਼ਨ ਕਰਨਗੇ ਨਾ, ਓਨਾ ਬੱਚਿਆਂ ਦੀ ਜ਼ਿਆਦਾ ਨਜ਼ਰ ਘਟਦੀ ਆ। ਸੋ ਜੇ ਉਹ ਕੀ ਕਹਿੰਦੇ, ਪੜ੍ਹਨਾ ਤੇ ਉਹਨਾਂ ਨੇ, ਚਲੋ ਸਟੱਡੀ ਤਾਂ ਉਹਨਾਂ ਨੇ ਕਰਨੀ ਹੀ ਹੁੰਦੀ ਹੈ, ਜੇ ਫੋਨ ਵੀ ਚਲਾਉਣਗੇ ਸਾਰਾ ਦਿਨ, ਉਹ ਨਜ਼ਦੀਕ ਦਾ ਕੰਮ ਕਰਦੇ ਰਹਿੰਦੇ। ਬੱਚੇ ਖੇਡਦੇ ਨਹੀਂ ਆ ਗਰਾਊਂਡਸ ਵਿੱਚ ਜਾ ਕੇ, ਟੀਵੀ ਦੇਖ ਲਿਆ, ਫੋਨ ਦੇਖ ਲਿਆ ਜਾਂ ਸਟੱਡੀ ਕਰ ਲਈ। ਤੇ ਸਭ ਤੋਂ ਮੇਨ ਕਾਰਨ ਬੱਚਿਆਂ ਦੀ ਨਜ਼ਰ ਘਟਣ ਦਾ ਅੱਜ ਕੱਲ੍ਹ ਇਹੀ ਆ।
ਇਹ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਸਾਰੇ ਸਕੂਲਾਂ 'ਚ ਕੀਤੀ ਜਾ ਰਹੀ ਹੈ?
ਸਾਰਿਆਂ ਦੀ ਕੀਤੀ ਗਈ ਹੈ ਜੀ। ਇਹ ਨੈਸ਼ਨਲ ਪ੍ਰੋਗਰਾਮ ਆ, ਜਿੰਨੇ ਵੀ ਆਪਥਲਮਿਕ ਆਫੀਸਰ ਆਈ ਡਿਪਾਰਟਮੈਂਟ ਵਾਲੇ ਹੈਗੇ, ਸਭ ਕਰਦੇ ਆ ਸਕਰੀਨਿੰਗ ਬੱਚਿਆਂ ਦੇ ਸਕੂਲ 'ਚ ਜਾ ਕੇ। ਫਿਰ ਜਿਹੜੇ ਬੱਚਿਆਂ ਦੀ ਨਜ਼ਰ ਘੱਟ ਹੁੰਦੀ, ਉਹਨਾਂ ਨੂੰ ਫ੍ਰੀ ਐਨਕਾਂ ਵੰਡੀਆਂ ਜਾਂਦੀਆਂ।
ਠੀਕ।
आज गुरु नानक national public high school Nakodar में सिविल हॉस्पिटल नकोदर की तरफ से एक टीम आई है, जिसमें मुख्य तौर से मिसेस इंद्रजीत कौर शामिल हुए हैं और इनके द्वारा बच्चों का आई स्क्रीनिंग किया जा रहा है, ताकि जिन बच्चों की विज़न में कोई प्रॉब्लम है, उन बच्चों का स्क्रीनिंग करने के बाद उनको एक राहत के तौर पे उनको ऐनक बांटी जाएंगी, जिनकी विज़न में प्रॉब्लम है, और उनको इंस्ट्रक्शंस भी दी जा रहे हैं। इसके लिए मैं पंजाब सरकार की बहुत धन्यवाद करती हूँ कि उन्होंने एक ऐसी मुहिम शुरू की है, जो कि हमारे बच्चों के लिए बहुत ही ज़रूरी है, क्योंकि आज के रूटीन टाइम में पेरेंट्स भी इन चीज़ों के लिए टाइम नहीं निकाल पाते हैं। और इस चैनल के माध्यम से मैं सभी पेरेंट्स से ये गुजारिश करना चाहूँगी कि देखने में आया है, जो अभी तक के रिज़ल्ट देखे हैं स्कूल में, बहुत सारे बच्चों का, अबाउट 35% बच्चों का जो विज़न है उसमें प्रॉब्लम्स है। तो इसका कारण भी बताया जा रहा है और हम सभी जानते हैं कि इसका मुख्य जो कारण है वो मोबाइल है, जिसका स्क्रीन टाइम है जो बच्चों का बहुत ज़्यादा बढ़ गया है, जिसकी वजह से बच्चों को ये विज़न प्रॉब्लम आ रही है। और ये आगे अगर इसको नहीं रोका गया या इसको नहीं हम लोगों ने एहतियात बरती, तो ये बच्चों का आई साइट बहुत ज़्यादा ख़राब हो सकता है। तो मैं सभी पेरेंट्स से गुजारिश करना चाहूँगी कि वो अपने बच्चों का जो स्क्रीन टाइम है उसे कम से कम करें, ताकि जो बच्चे हैं अपना बेस्ट दे सकें। Thank you, धन्यवाद।